ਬਾਈ ਸਾਲ ਦੀ ਇਹ ਜਵਾਨ ਕੁੜੀ, ਜਿਸ ਦਾ ਨਾਮ ਜਸ਼ਨਦੀਪ ਕੌਰ ਸੀ, ਆਪਣੀ ਸੱਸ ਦੇ ਨਾਲ ਸਹੁਰੇ ਘਰ ਦੇ ਵਿੱਚ ਹੀ ਰਹਿ ਰਹੀ ਅਤੇ ਬੀਤੇ ਕੁਝ ਦਿਨ ਪਹਿਲਾਂ ਹੀ, ਜਿਸ ਦੇ ਵਿੱਚ ਪੰਜ ਕੁ ਦਿਨ ਦਾ ਹੀ ਸਮਾਂ ਦੱਸਿਆ ਜਾ ਰਿਹਾ, ਇਹ ਕੰਮ ਤੇ ਲੱਗੀ ਸੀ। ਆਪਣੀ ਮਾਸੂਮ ਬੱਚੀ ਨੂੰ ਸਕੂਲ ਛੱਡਣ ਤੋਂ ਬਾਅਦ ਇੱਥੇ ਕੰਮ ਤੇ ਆਈ, ਪਰ ਇੱਥੇ ਹੀ ਪਟਾਕੇ ਫੈਕਟਰੀ ਦੇ ਵਿੱਚ ਕੰਮ ਕਰਦੇ ਸਮੇਂ ਇੱਕ ਇਹੋ ਜਿਹਾ ਧਮਾਕਾ ਹੋਇਆ ਜਿਸ ਦੇ ਵਿੱਚ ਇਸ ਕੁੜੀ ਦੀ ਜਾਨ ਚਲੀ ਗਈ। ਇਹ ਵੀ ਪਤਾ ਲੱਗਿਆ ਕਿ ਇੱਥੇ ਇੱਕ ਦਸ ਕੁ ਸਾਲ ਦਾ ਬੱਚਾ ਵੀ ਕੰਮ ਕਰ ਰਿਹਾ ਸੀ, ਉਹ ਵੀ ਜ਼ਖਮੀ ਹੈ, ਜਿਸ ਨੂੰ ਕਿ ਹਸਪਤਾਲ ਰੈਫਰ ਕੀਤਾ ਗਿਆ। ਇੱਕ ਮਾੜੀ ਘਟਨਾ ਪਿੰਡ ਦੇ ਵਿੱਚ ਵਾਪਰਨ ਤੋਂ ਬਾਅਦ ਪਿੰਡ ਦੇ ਲੋਕ ਇਕੱਠੇ ਹੋਏ ਅਤੇ ਉਹਨਾਂ ਨੇ ਕਿਹਾ ਕਿ ਇਸ ਬੰਦੇ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਹ ਗੈਰ ਕਾਨੂੰਨੀ ਕੰਮ ਕਰ ਰਿਹਾ ਸੀ। ਨਾਲ ਹੀ ਇਸਨੇ ਪਿੰਡ ਦੇ ਕਿੰਨੇ ਹੀ ਘਰ ਮਿੰਟਾਂ ਦੇ ਵਿੱਚ ਉਜਾੜ ਦਿੱਤੇ ਨੇ। ਦਸ ਸਾਲ ਦੇ ਜ਼ਖਮੀ ਮੁੰਡੇ ਦੇ ਬਾਰੇ ਵੀ ਇਹੀ ਪਤਾ ਲੱਗਿਆ ਕਿ ਅੱਜ ਉਹ ਪਹਿਲੇ ਦਿਨ ਇੱਥੇ ਕੰਮ ਤੇ ਆਇਆ ਸੀ ਅਤੇ ਇਸ ਕੁੜੀ ਦੇ ਬਾਰੇ ਵੀ ਕਿ ਇਸ ਨੂੰ ਪੰਜ ਕੁ ਦਿਨ ਹੀ ਹੋਈ ਸੀ ਇੱਥੇ ਕੰਮ ਤੇ ਆਉਂਦੇ ਕਿ ਇਹ ਮਾੜੀ ਘਟਨਾ ਵਾਪਰ ਗਈ।
ਹਾਂਜੀ।
ਮਨਜੀਤ ਕੌਰ।
ਕਿਹੜਾ ਨਗਰ ਹੈ?
ਇਹ ਨੌਸ਼ਹਿਰਾ ਪੰਨੂ ਆਪਣਾ।
ਤੇ ਕੀ ਗੱਲਬਾਤ ਬਣੀ ਹੈ?
ਪਤਾ ਨਹੀਂ ਚਾਣਚੱਕ ਉੱਥੇ ਅੱਗ ਲੱਗ ਗਈ। ਸਾਡੀ ਨੌ ਕੁੜੀ ਨੂੰ ਚੜਾ ਕੇ ਵੈਨ ਤੇ ਤੇ ਉੱਥੇ ਕੰਮ ਕਰਨ ਗਈ ਆ।
ਹੂੰ।
ਅਜੇ ਗਏ ਹੀ ਆ, ਅਜੇ ਤਾਂ ਉੱਥੇ ਗਏ ਪਹੁੰਚੇ ਹੀ ਆ।
ਕਿ ਕਿੰਨੇ ਕੁ ਚਿਰ ਤੋਂ ਕੰਮ ਜਾ ਰਿਹਾ?
ਸਾਲ ਕੁ ਹੋ ਗਿਆ ਹੋਣਾ।
ਸਾਲ ਹੋ ਗਿਆ।
ਹਾਂਜੀ।
ਕਿੰਨੇ ਕੁ ਲੋਕ ਇੱਥੇ ਕੰਮ ਕਰਦੇ?
ਆਪਣੀ ਬੁਏ ਵਹੁਟੀ ਤਾਂ ਪੰਜ ਛੇ ਦਿਨ ਹੋ ਗਈ ਜਾਂਦਿਆਂ ਨੂੰ, ਪਹਿਲਾਂ ਨਹੀਂ ਜਾਂਦੀ ਆਪਣੀ ਵਹੁਟੀ। ਅਸੀਂ ਜਾਣ ਨਹੀਂ ਦਿੰਦੇ। ਆਪਣਾ ਮੁੰਡਾ ਕੰਪਨੀ 'ਚ ਕੰਮ ਕਰਦਾ, ਘਰੇ ਨੌ ਸੱਸ ਹੁੰਦੀਆਂ ਸੀ, ਇਹ ਇਕੱਲੀ ਕਰਕੇ ਚਲ ਜਾਂਦੀ ਸੀ।
ਇੱਥੇ ਤਿਆਰ ਕੀ ਹੁੰਦਾ ਸੀਗਾ?
ਇੱਥੇ ਪਤਾ ਨਹੀਂ ਹਵਾਈਆਂ ਤਿਆਰ ਕਰਦੇ ਸੀ।
ਹਵਾਈਆਂ ਹੋਰ ਵੀ ਪਟਾਕੇ ਤਿਆਰ ਹੁੰਦੇ ਆ?
ਪਤਾ ਨਹੀਂ, ਹੋਰ ਨਹੀਂ ਹੁੰਦੇ, ਹੋਰ ਨਹੀਂ।
ਤੇ ਕਿੰਨੇ ਕੁ ਲੋਕ ਕੰਮ ਕਰਦੇ?
ਕੰਮ ਤੇ ਪੰਜ ਛੇ ਜੀ ਜਾਣੇ ਸੀ ਉੱਥੇ।
ਹੂੰ।
ਬਾਕੀ ਛਾਲਾਂ ਮਾਰ ਗਏ, ਇਹ ਤੋਂ ਵਿਚਾਰੀ ਤੋਂ ਛਾਲ ਨਹੀਂ ਵੱਜੀ, ਇਹ ਜਿਆਦੀ ਸੋਹਲ ਸੀ ਸਾਡੀ ਵਹੁਟੀ।
ਕੀ ਨਾਂ ਕੀ ਸੀ, ਉਮਰ ਕਿੰਨੀ ਹੈ?
ਇਹਦੀ ਉਮਰ ਹੋਣੀ ਆ ਬਾਈ ਕੁ ਸਾਲ ਤੇ ਬਾਈ ਕੁ ਸਾਲ ਹੈਗੀ ਆ ਜਸ਼ਨ ਦੀ।
ਨਾਂ ਕੀ?
ਜਸ਼ਨ।
ਜਸ਼ਨ। ਤੇ ਬੱਚੇ ਬੁੱਚੇ ਹੈਗੇ ਉਹਨਾਂ ਦੇ?
ਹਾਂਜੀ, ਇੱਕ ਗੁੜੀਆ।
ਗੁੜੀਆ।
ਹਾਂਜੀ।
ਤੇ ਹੋਰ ਕਿੰਨੇ ਲੋਕ ਜਿਹੜੇ ਜ਼ਖਮੀ ਹੋਏ?
ਇੱਕ ਹੀ ਬੇਟਾ ਹੋਰ ਹੋਇਆ ਤੇ ਇੱਕ ਸਾਡੀ ਨੌਂ ਜਿਹੜੀ ਉਹ ਮੌਕੇ ਤੇ ਪੂਰੀ ਹੋ ਗਈ।
ਤੇ ਬਾਕੀ ਲੋਕ ਕਿਵੇਂ ਬਚੇ ਆ?
ਉਹ ਛਾਲਾਂ ਮਾਰ ਗਈ, ਇਹ ਤੋਂ ਛਾਲ ਨਹੀਂ ਵੱਜੀ, ਆੜ ਉੱਤੇ ਡਿੱਗ ਪਈ ਆ, ਇਹ ਤੋਂ ਛਾਲ ਨਹੀਂ, ਬਾਕੀ ਬਚ ਗਿਆ।
ਬਾਕੀ ਬਚ ਗਏ।
ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਚਾਹੁੰਦੇ ਹਾਂ ਵੀ ਸਾਡਾ ਇਨਸਾਫ ਹੋਣਾ ਚਾਹੀਦਾ।
ਇਹ ਫੈਕਟਰੀ ਹੈ ਕਿਹਨਾਂ ਦੀ ਸੀਗੀ?
ਉਹਨਾਂ ਇਹ ਗੋਪੀ ਕੀ ਸੀ। ਹਾਂ, ਉਹਨਾਂ ਗੋਪੀ ਘਰੇ ਕੰਮ ਕਰਦੇ ਸੀ। ਇਹਨਾਂ ਨੇ ਫੈਕਟਰੀ ਨਹੀਂ ਵਹਿ ਗਈ, ਉਹਨਾਂ ਵੈਸੇ ਘਰੇ ਕੰਮ ਚਲਾਇਆ ਸੀ।
ਕੰਮ ਚਲਾਇਆ। ਕੀ ਨਾਂ?
ਗੀਤਾ।
ਕਿੱਥੋਂ ਰਹਿਣ ਵਾਲੇ?
ਆ ਇੱਥੇ ਚੌਧਰੀ ਨਹੀਂ ਸਰੇ।
ਤੇ ਕੀ ਗੱਲ ਹੋਈ ਹੈ ਜਿਹੜੀ ਇਹ ਹੋਈ ਹੈ?
ਭਾਜੀ, ਮੈਂ ਕੰਮ ਕਰਨ ਗਈ, ਮੈਨੂੰ ਪਤਾ ਨਹੀਂ ਆ, ਮੈਂ ਹੁਣੇ ਆਈ ਤੇ ਕਿਸੇ ਨੇ ਫੋਨ ਕੀਤਾ ਤੇਰਾ ਮੁੰਡਾ ਸਰ ਗਿਆ ਤੇ ਮੈਂ ਭੱਜੀ ਆਈ ਕੰਮ ਛੱਡ ਕੇ।
ਕੀ ਨਾਂ ਹੈ, ਕਿੰਨੀ ਕੁ ਉਮਰ ਹੈ ਦੀ?
ਉਮਰ ਆ ਵੀ ਇੰਨੀ ਸ- ਉਹ ਛੇ ਹੋ ਗਏ, ਛੇ ਦਸ ਸਾਲ।
ਦਸ ਸਾਲ ਦਾ?
ਹਾਂਜੀ।
ਤੇ ਕਿੰਨੇ ਚਿਰ ਤੋਂ ਕੰਮ ਕਰਦੇ?
ਨਹੀਂ, ਕੰਮ ਅੱਜ ਹੀ ਗਏ, ਪਹਿਲੀ ਵਾਰ ਗਏ ਆ। ਸਾਨੂੰ ਇਹਨੂੰ ਡੱਕੇ, ਮੈਂ ਪੁੱਤ ਨਹੀਂ ਜਾਣਾ, ਆਂਦਾ ਨਹੀਂ ਮੈਂ ਹਾਂ, ਆਪੇ ਗਏ ਇਹਨੇ, ਪਰ ਫਰਕ ਉਹ ਕੁੜੀ ਨੇ ਖਰੇ ਹੀ ਆਂਦੀ ਬੋਤ ਤੋਰਾ ਚੁੱਕ ਕੇ ਖਰੀਏ, ਉਹਨੇ ਖਰੇ ਹੀ ਉਹਨਾਂ ਦੇ ਜਿਹੜਾ ਪਟਾਕੇ ਭਰਦੇ।
ਲੈ ਕੇ ਕੌਣ ਗਿਆ? ਹੁਣ ਕਿੱਥੇ ਦਾਖਲ ਆ?
ਅੰਮ੍ਰਿਤਸਰ ਲੈ ਗਏ ਆ।
ਅੰਮ੍ਰਿਤਸਰ ਲੈ ਗਏ।
ਹਾਂਜੀ ਹਾਂਜੀ ਹਾਂਜੀ।
ਹੂੰ। ਤੁਸੀਂ ਕੀ ਮੰਗ ਕਰਦੇ ਹੋ? ਕੀ ਮੰਗ ਕਰਦੇ ਜੀ?
ਕੰਮ ਇਹ ਘਰਾਂ ਚ ਹਾਂਜੀ, ਘਰਾਂ 'ਚ ਝਾੜੂ ਪੋਚਾ ਲਾਉਣੇ ਆ।
ਨਾ ਕਿਹੜਾ ਇਹ ਨਗਰ ਹੈ?
ਸਰਪੰਚ ਹਰਪਾਲ ਸਿੰਘ ਸਾਬਕਾ। ਇਹ ਜੀ ਗੋਪੀ ਆ ਮੁੰਡਾ ਇੱਥੇ ਆਪਣੇ ਕੋਠੇ ਦੇ ਉੱਤੇ ਅਸਤਬਾਜੀ ਬਣਾਉਂਦਾ ਸੀ, ਹੈ ਤੇ ਗੈਰ ਕਾਨੂੰਨੀ ਮਹੱਲੇ ਦੇ ਵਿੱਚ ਬਣਾਉਂਦਾ ਸੀ ਤੇ ਇੱਕ ਦੋ ਜਨਾਨੀਆਂ ਡੈੱਡ ਹੋ ਗਈਆਂ ਤੇ ਇੱਕ ਮੁੰਡਾ ਥੋੜਾ ਜ਼ਖਮੀ ਆ ਤੇ ਪ੍ਰਸ਼ਾਸਨ ਆਇਆ ਸੀ, ਉਹਨਾਂ ਮੌਕਾ ਵੇਖਿਆ ਤੇ ਡੈੱਡ ਬੋਡੀ ਜਿਹੜੀ ਉਹ ਮੁਲਾਜ਼ਮ ਵਾਸਤੇ ਲੈ ਗਏ ਆ। ਤੇ ਇਹ ਜਿਹੜੀ ਆ ਅਸਤਬਾਜੀ ਘਰਾਂ ਦੇ ਵਿੱਚ ਨਹੀਂ ਹੋਣੀ ਚਾਹੀਦੀ। ਇਹਨਾਂ ਕਿਸੇ ਨੂੰ ਕਨਫਰਮ ਨਹੀਂ ਕੀਤਾ ਕਿ ਮੋਹਤਬਾਰ ਨੂੰ ਦੱਸਦੇ, ਅਸੀਂ ਉੱਥੇ ਦਰਖਾਸਤ ਦਿੰਦੇ ਤੇ ਇਹ ਜਿਹੜਾ ਇਹ ਮਹੱਲੇ ਦੇ ਵਿੱਚ ਨਾ ਕਾਰਵਾਈ ਹੁੰਦੀ।
ਪਤਾ ਲੱਗਾ ਕਿੰਨੇ ਕੁ ਚਿਰ ਤੋਂ ਤਿਆਰ ਕਰ ਰਹੇ ਸੀ?
ਇਹ ਜੀ ਆ ਦੀਵਾਲੀ ਦੇ ਉੱਤੇ ਹੀ ਕਰਨ ਲੱਗੇ ਆ, ਪਹਿਲਾਂ ਨਹੀਂ ਪਤਾ ਸਾਨੂੰ।
ਹੂੰ। ਤੇ ਅ, ਮੌਤ ਕਿੰਨੇ ਦੀ ਹੋਈ ਤੇ ਜ਼ਖਮੀ ਕਿੰਨੇ ਲੋਕ ਹੈ?
ਇੱਕ ਜਨਾਨੀ ਦੀ ਮੌਤ ਹੋਈ ਆ ਜੀ, ਇੱਕ ਮੁੰਡਾ ਥੋੜਾ ਜ਼ਖਮੀ ਆ ਤੇ ਉਹਨੂੰ ਹਸਪਤਾਲ ਲੈ ਕੇ ਗਏ ਆ।
ਤੇ ਹੁਣ ਤੁਸੀਂ ਕੀ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਜੀ?
ਪ੍ਰਸ਼ਾਸਨ ਕੋਲ ਮੰਗ ਕਰਦੇ ਆ ਜੀ, ਇਹ ਨਹੀਂ ਇਹਨਾਂ ਨੂੰ ਪ੍ਰਸ਼ਾਸਨ ਨੂੰ ਵੀ ਚਾਹੀਦਾ ਵੀ ਜਦੋਂ ਦੀਵਾਲੀ ਮੌਕਾ ਆਉਂਦਾ ਜਾਂ ਗੁਰਪੁਰਬ ਆਉਂਦਾ ਵਾ ਤੇ ਇਹਨਾਂ ਨੂੰ ਮੋਹਤਬਾਰਾਂ ਕੋਲ ਪੁੱਛ ਕੇ ਪਤਾ ਕਰਨ ਵੀ ਕਿੱਥੇ ਕਿੱਥੇ ਇਹ ਗੈਰ ਕਾਨੂੰਨੀ ਕੰਮ ਚੱਲਦਾ।
ਪਰ ਇਹ ਇੱਥੇ ਇਲਾਕੇ 'ਚ ਤੇ ਪਿੰਡ ਵਾਲਿਆਂ ਤੋਂ ਆਂਢ ਗੁਆਂਢ ਪਤਾ ਹੀ ਹੋਊਗਾ ਕਿ ਇਹ ਕੰਮ ਚੱਲਦਾ।
ਹਾਂਜੀ, ਬਿਲਕੁਲ ਜੀ।
ਤੇ ਇਸ ਗੱਲ ਦਾ ਵਿਰੋਧ ਨਹੀਂ ਕੀਤਾ ਨੇ?
ਵਿਰੋਧ ਕਰਨਾ ਚਾਹੀਦਾ ਜੀ।
ਹੂੰ।
ਆਖਿਆ ਵੀ ਉਹਨੂੰ, ਨਹੀਂ ਮੰਨਿਆ। ਆਂਢ ਗੁਆਂਢ ਨੇ ਤੇ ਆਖਿਆ ਹੋਊਗਾ ਜਿਨ੍ਹਾਂ ਨੂੰ ਪਤਾ ਹੋਏਗਾ।